ਇੱਕ ਵਾਰ ਇਹਨਾਂ ਨਾਲ ਫੇਰ ਤੁਹਾਨੂੰ ਗੱਲਬਾਤ ਕਰਾਉਣਾ। ਇੱਕ ਵਾਰ ਦੇਖ ਲਓ ਵੀ ਅੱਜ ਕੱਲ ਦੁਕਾਨ ਲੈਣੀ ਕਿੰਨੀ ਮਹਿੰਗੀ ਹੈ ਨਾ, ਵੀ ਸ਼ਹਿਰਾਂ ਦੇ ਵਿੱਚ ਪੰਜਾਹ ਪੰਜਾਹ ਲੱਖ ਦੀਆਂ, ਕਰੋੜ ਕਰੋੜ ਦੀਆਂ ਦੁਕਾਨਾਂ ਹੋਈਆਂ ਨੇ। ਤੇ ਇਹਨਾਂ ਨੇ ਗੱਡੀ ਦੇ ਵਿੱਚ ਇੱਥੇ ਪਟਿਆਲੇ ਲੀਲਾ ਭਵਨ ਬੈਠੇ ਨੇ। ਇੱਕ ਵਾਰੀ ਮੈਂ ਤੁਹਾਨੂੰ ਅੱਗੇ ਗੱਡੀ ਦਿਖਾ ਦੇਣਾ, ਬਾਕੀ ਸਾਰਾ ਕੁਝ ਬਾਅਦ 'ਚ ਦਿਖਾਣਾ। ਵੀ ਇਹ ਮਹਿੰਦਰਾ ਗੱਡੀ ਹੈ, ਬਲੈਰੋ ਹੈ। ਆ ਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਸ
ਕਿੰਨੇ ਕੁ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ
ਸਾਨੂੰ ਹੋ ਗਏ ਜੀ ਸੋਲਾਂ ਸਾਲ ਹੋ ਗਏ ਜੀ।
ਇਸੇ ਜਗ੍ਹਾ ਤੇ?
ਹਾਂਜੀ,
ਮੈਂ ਤੇ ਤੁਹਾਨੂੰ ਅੱਜ ਦੇਖਿਆ, ਮੈਂ ਪਟਿਆਲੇ ਦਾ।
ਪਹਿਲਾਂ ਅਸੀਂ ਉੱਧਰ ਲਾਉਂਦੇ ਸੀਗੇ ਜੀ, ਇੱਧਰ ਦੋ ਹਜ਼ਾਰ ਚੌਦਾਂ ਤੋਂ ਲਾਉਣ ਲੱਗੇ ਹਾਂ।
ਅੱਛਾ ਜੀ, ਤੇ ਗੱਡੀ ਜੀ ਸ਼ੁਰੂ ਤੋਂ ਹੀ?
ਹਾਂਜੀ, ਨਹੀਂ ਜੀ, ਪਹਿਲਾਂ ਤਾਂ ਅਸੀਂ ਲਾਉਂਦੇ ਸੀਗੇ, ਬਾਹਰ ਹੀ ਲਾਉਂਦੇ ਸਟੋਰ ਤੇ।
ਅੱਛਾ, ਥੱਲੇ ਬੈਠ ਜਾਂਦੇ ਸੀ ਡੈਕਸ ਡੁਕਸ ਲਾ ਕੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਉਸ ਤੋਂ ਬਾਅਦ ਫਿਰ ਤੁਸੀਂ ਗੱਡੀ ਵਾਲਾ ਸਿਸਟਮ ਬਣਾ ਲਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਨਾਲ ਤੁਹਾਡੇ ਕਾਰੀਗਰ ਕੰਮ ਕਰਦੇ ਨੇ?
ਆਪਣੇ ਨਾਲ ਦੋ ਹੋਰ ਨੇ ਜੀ, ਮਾਸਟਰ ਜੀ ਵੀ ਨੇ ਹੋਰ, ਚਾਰ ਜਣੇ।
ਦੋ ਹੋਰ, ਦੋ ਹੋਰ, ਦੋ ਜਣੇ, ਚਾਰ ਅਤੇ ਪੰਜਵੇਂ ਤੁਸੀਂ ਹੋ ਗਏ ਹੈੱਡ, ਪੰਜ ਜਣੇ ਕੰਮ ਕਰਦੇ ਹੋ।
ਹਾਂਜੀ
ਤੇ ਇਹ ਗੱਡੀ ਫਿਰ ਪੰਜ ਸੱਤ ਲੱਖ ਦੀ ਤਿਆਰ ਹੋ ਗਈ ਹੋਣੀ।
ਹਾਂਜੀ, ਇੰਨਾ ਕੁ ਤਾਂ ਲੱਗੀ ਗਿਆ ਜੀ।
ਦੁਕਾਨ ਵਾਲੇ ਪਾਸੇ ਨਹੀਂ ਗਏ?
ਨਹੀਂ ਜੀ,
ਕੀ ਗੱਲ, ਮਹਿੰਗੀ ਪੈਂਦੀ ਹੈ?
ਹਾਂਜੀ, ਮਹਿੰਗੀ ਤਾਂ ਪੈਂਦੀ ਹੋਈ ਹੈ।
ਉਹ ਦੁਕਾਨ ਤੇ ਮੈਂ ਕਹਿੰਦਾ ਵੀ ਇੱਥੇ ਲੀਲਾ ਭਵਨ ਤੇ ਪੰਜ ਕਰੋੜ ਦੀ ਨਹੀਂ ਮਿਲਦੀ।
ਬਾਈ ਨੰਬਰ ਹੈ ਜੀ ਇਹ, ਭੁਪਿੰਦਰਾ ਰੋਡ।
ਹਾਂ, ਬਾਈ ਨੰਬਰ ਭੁਪਿੰਦਰਾ ਰੋਡ। ਇੱਥੇ ਤੁਹਾਨੂੰ ਮੈਂ ਸਾਹਮਣੇ ਸ਼ੋਰੂਮ ਦਿਖਾ ਦੇਣਾ, ਕਿੱਡੇ ਕਿੱਡੇ ਸ਼ੋਰੂਮ ਨੇ ਤੇ ਦਸ ਦਸ ਕਰੋੜ ਦੇ ਸ਼ੋਰੂਮ ਨੇ ਇੱਥੇ। ਦਸ ਦਾ, ਮੈਂ ਵੈਸੇ ਦਸ ਕਹਿ ਰਿਹਾ, ਦਸ ਦਾ ਮਿਲਦਾ ਨਹੀਂ ਹੋਣਾ, ਕੋਈ ਵੇਚਦਾ ਹੀ ਨਹੀਂ ਇੱਥੇ, ਇੰਨੇ ਨੇ ਅਮੀਰ ਲੋਕ ਨੇ, ਜਿਹੜਾ ਲੈ ਲੈਂਦਾ ਇੱਕ ਵਾਰੀ ਮੁੜ ਕੇ ਵੇਚਦਾ ਨਹੀਂ। ਤੇ ਇਹਨਾਂ ਨੇ ਦਸ ਕਰੋੜ ਵਾਲਾ ਜਿਹੜਾ ਸ਼ੋਰੂਮ ਵਾਲਾ ਕੰਮ ਹੈ ਉਹ ਗੱਡੀ 'ਚ ਕੀਤਾ ਹੈ। ਕੈਮਰੇ ਵੀ ਲਾਏ ਹੋਏ ਨੇ ਵਿੱਚ, ਆ ਕੈਮਰੇ ਵੀ ਵਿੱਚ ਸੈਟਅਪ ਕੀਤੇ ਹੋਏ ਨੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਉਹ ਕੈਮਰੇ ਵੀ ਲੱਗੇ। ਇਹ ਕੈਮਰੇ ਕੋਈ ਕੋਈ ਚੀਜ਼ ਇੱਧਰ ਉੱਧਰ ਹੋ ਜਾਏ ਨਾ, ਤੇ ਵਧੀਆ ਚੀਜ਼ ਆ।
ਹੂੰ
ਮੈਂ ਤੁਹਾਨੂੰ ਇਹਨਾਂ ਦੇ ਨਾਲ ਹੈਲਪਰ ਬੰਦੇ ਵੀ ਦਿਖਾ ਦੇਣਾ ਜਿਹੜੇ ਇਹਨਾਂ ਨਾਲ ਕਾਰੀਗਰ ਨੇ। ਵੀ ਵੇਖੋ, ਇੱਕ ਇੱਕ ਹਿਸਾਬ ਦੀ ਇਹਨਾਂ ਨੇ ਇੱਥੇ ਇੱਕ ਵਰਕਸ਼ਾਪ ਖੋਲੀ ਹੋਈ ਹੈ ਕੱਪੜਿਆਂ ਦਾ, ਜਿਹੜਾ ਮੁਆਇਨਾ ਕਰਦੇ ਨੇ, ਕੋਈ ਪੈਂਟ ਕਟਾ ਲੈਂਦਾ, ਕੋਈ ਸੂਟ ਕਟਾ ਲੈਂਦਾ। ਹਾਂ, ਤੇ ਮਸ਼ੀਨਾਂ ਲਾਈਆਂ ਨੇ, ਤਿੰਨ ਚਾਰ ਬੰਦੇ ਲਾਏ ਨੇ ਨਾਲ। ਤੇ ਦੇਖੋ ਵਿੱਚੋਂ ਤੇ ਗੱਡੀ ਲੱਗਦੀ ਨਹੀਂ ਹੈਗੀ ਹੈ ਨਾ, ਇੱਥੋਂ ਜੇ ਮੈਂ ਬਣਾਉਣਾ ਤੇ ਤੁਹਾਨੂੰ ਦੁਕਾਨ ਹੀ ਲੱਗੇਗੀ ਬਈ। ਵੇਖੋ ਕੈਮਰੇ ਲੱਗੇ ਹੋਏ ਨੇ, ਪੂਰਾ ਇਨਵਰਟਰ ਸਿਸਟਮ ਲਾਇਆ ਹੋਇਆ ਤੇ ਬਹੁਤ ਵਧੀਆ ਚੀਜ਼ ਆ ਨਾ। ਤਿੰਨ ਮਸ਼ੀਨਾਂ ਅੰਦਰ ਪਈਆਂ ਨੇ, ਚੌਥੀ ਬਾਈ ਜੀ ਬਾਹਰ ਕੰਮ ਕਰ ਰਹੇ ਨੇ। ਤੇ ਇੱਕ ਵਾਰ ਮੈਂ ਤੁਹਾਨੂੰ ਫੇਰ ਗੱਡੀ ਦਿਖਾ ਦੇਣਾ ਘੁੰਮ ਕੇ। ਗੱਡੀ ਹੈ ਮਹਿੰਦਰਾ ਦੀ, ਵੇਖੋ ਕਿੰਨੀ ਘੈਂਟ ਚੀਜ਼ ਹੈ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਚੀਜ਼ਾਂ ਥੋੜੀਆਂ ਜਿਹੀਆਂ ਵਿਰਲੇ ਵਿਰਲੇ ਬੰਦੇ ਹੀ ਆ, ਜਿਗਰੇ ਵਾਲੇ ਬੰਦੇ ਕਰਦੇ ਨੇ। ਦੇਖੋ ਕਿੰਨੀ ਘੈਂਟ ਚੀਜ਼ ਬਣਾਈ ਹੈ ਤੇ ਮੈਨੂੰ ਚੀਜ਼ ਵਧੀਆ ਲੱਗੀ, ਮੈਂ ਚਲੋ ਤੁਹਾਨੂੰ ਦਿਖਾ ਦਈਏ ਬਈ ਕੋਈ ਵੀ ਬੰਦਾ ਜੇ ਇਹੋ ਜਿਹਾ ਕੰਮ ਕਰਨਾ ਚਾਹੇ ਤਾਂ ਉਹ ਕਰ ਸਕਦਾ ਹੈ ਨਾ। ਤੇ ਹਰ ਬੰਦਾ ਆ ਦੇਖੋ, ਇੱਧਰੋਂ ਮੈਂ ਦਿਖਾ ਦਿੰਦਾ ਤੁਹਾਨੂੰ ਮੈਂ,
ਇਹ ਇੰਨਾ ਤੇ ਉਹ ਨਹੀਂ ਕਰਨਾ, ਬੈਕ ਸਾਈਡ ਤੋਂ ਵੀ ਕਰ।
ਆ ਦੇਖੋ, ਤੇ ਪੂਰਾ ਵਧੀਆ ਪੌੜੀਆਂ ਪੂੜੀਆਂ ਲਾ ਕੇ ਪੂਰਾ ਵਧੀਆ ਵਿੱਚ ਦੁਕਾਨ ਬਣਾਈ ਹੋਈ ਹੈ। ਤੇ ਸ਼ਹਿਰ ਦੇ ਵਿੱਚ ਹੈ। ਇੱਧਰ ਸਾਰੇ ਸ਼ੋਰੂਮ ਨੇ। ਲੀਲਾ ਭਵਨ ਭੁਪਿੰਦਰਾ ਰੋਡ ਹੈ ਜਿਹੜਾ ਨਾ, ਬਹੁਤ ਮਹਿੰਗਾ ਇਲਾਕਾ ਹੈ ਜਿਹੜਾ ਨਾ, ਵੀ ਇਹ ਕਰੋੜਾਂ ਅਰਬਾਪਤੀ ਇਲਾਕਾ ਹੈ, ਵੀ ਇੱਥੇ ਕੋਈ ਬੰਦਾ ਨਾ ਕਹੇ ਇੱਕ ਫੁੱਟ ਜਗ੍ਹਾ ਵੀ ਨਹੀਂ ਲੈ ਸਕਦਾ ਆਮ ਬੰਦਾ ਜਿਹੜਾ ਵੀ ਕੋਈ ਟੇਲਰ ਬੰਦਾ, ਕੋਈ ਕਹੇ ਦਰਜੀ ਬੰਦਾ, ਕੋਈ ਸਿਲਾਈ ਵਾਲਾ। ਇੱਥੇ ਤਾਂ ਸ਼ੋਰੂਮ ਨੇ ਦਸ ਦਸ ਪੰਦਰਾਂ ਪੰਦਰਾਂ ਕਰੋੜ ਦੇ, ਵੀਹ ਵੀਹ ਕਰੋੜ ਕਰੋੜ ਦੇ ਸ਼ੋਰੂਮ ਨੇ ਤੇ ਇੱਥੇ ਇਹ ਕੰਮ ਕਰ ਰਹੇ ਨੇ ਤੇ ਬਹੁਤ ਵਧੀਆ ਚੀਜ਼ ਹੈ। ਆਹ ਸਕੈਨਰ ਲਾਏ ਹੋਏ ਨੇ ਬਾਹਰ ਪੇਮੈਂਟ ਕਰਨ ਵਾਸਤੇ ਤੇ ਇਹ ਬਾਈ ਜੀ ਕੰਮ ਕਰ ਰਹੇ ਨੇ ਇੱਥੇ।
ਵੈਸੇ ਤੁਸੀਂ ਜ਼ਿਆਦਾ ਲਾ ਜਾਨ ਅੱਠ ਇੰਚ ਤਿਆਰ ਕਰ
ਆ ਦੇਖੋ ਜੀ, ਪੂਰੇ ਕੰਫਰਟੇਬਲ ਤਰੀਕੇ ਨਾਲ ਕੰਮ ਕਰ ਰਹੇ ਨੇ। ਲਾਈਟ ਦੇਖੋ, ਪੂਰਾ ਵਧੀਆ ਰੋਸ਼ਨੀ ਦਾ ਪ੍ਰਬੰਧ ਹੈ ਤੇ ਵਧੀਆ ਚੀਜ਼ ਬਣਾਈ ਹੈ। ਥੱਲੇ ਕੱਪੜੇ ਪਏ ਨੇ ਲੋਕਾਂ ਦੇ, ਕਿਉਂਕਿ ਇੱਥੇ ਜ਼ਿਆਦਾਤਰ ਕੰਮ ਪਤਾ ਕੀ ਹੈ, ਇੱਥੇ ਜ਼ਿਆਦਾ ਕੰਮ ਹੈਗਾ ਨਵੇਂ ਕੱਪੜਿਆਂ ਦਾ, ਵੀ ਜਿਹੜਾ ਕੋਈ ਨਵੇਂ ਕੱਪੜੇ ਲੈ ਕੇ ਆਉਂਦਾ ਨਾ, ਜੇ ਨਵੀਂ ਜੀਨ ਦੀ ਪੈਂਟ ਲਈ ਜਾਂ ਕੋਈ ਵੀ ਪੈਂਟ ਲਈ, ਉਹ ਲੰਬੀ ਹੁੰਦੀ ਹੈ, ਕੰਪਨੀ ਨੇ ਲੰਬੀ ਬਣਾਈ ਹੁੰਦੀ ਹੈ, ਬੰਦਾ ਕੱਦ ਦੇ ਹਿਸਾਬ ਨਾਲ ਛੋਟੀ ਵੱਡੀ ਕਰਾ।